ਦੇਖੋ, ਇਸ ਤਰ੍ਹਾਂ ਹੈਗਾ ਕਿ ਅ, ਸੁਭਾਵਿਕ ਹੈ ਕਿ ਅੱਜ ਰਿਜ਼ਲਟ ਕਰਕੇ ਥੋੜਾ ਸਵੇਰ ਤੋਂ ਹੀ ਐਕਟਿਵ ਹੈ ਔਰ ਮੈਨੂੰ ਲੱਗ ਰਿਹਾ ਕਿ ਜੋ ਲੋਕਾਂ ਦਾ ਅ, ਫਤਵਾ ਹੈ, ਜੋ ਲੋਕਾਂ ਨੇ ਆਪਣਾ ਮਤ ਦਿੱਤਾ ਹੈ, ਉਹਦਾ ਰਿਜ਼ਲਟ ਆਏਗਾ ਔਰ ਜੋ ਵੀ ਆਏਗਾ ਸਾਨੂੰ ਤਾਂ ਸਿਰ ਮੱਥੇ ਹੈ ਜੀ। ਅਸੀਂ ਆਪਣੀ ਮਿਹਨਤ ਕੀਤੀ ਹੈ, ਅਸੀਂ ਬੀਜੇਪੀ ਨੇ ਆਪਣੀ ਗੱਲ ਰੱਖੀ ਹੈ ਲੋਕਾਂ ਦੇ ਅੰਦਰ ਜਾ ਕੇ। ਮੈਂ ਪਰਸਨਲੀ ਤੌਰ ਤੇ ਵੀ ਆਪਣੇ ਵਿਚਾਰ ਦਿੱਤੇ ਨੇ ਸਭ ਨੂੰ ਔਰ ਉਮੀਦ ਹੈ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਰੀ ਬੀਜੇਪੀ ਦੇ ਪ੍ਰਤੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈਗਾ ਔਰ ਸੌ ਪਰਸੈਂਟ ਜਿੱਤ ਕੇ ਆਵਾਂਗੇ। ਸੌ ਪਰਸੈਂਟ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬੀਜੇਪੀ ਦੇ ਬੀਜੇਪੀ ਦੇ ਪ੍ਰਤੀ ਵਧਿਆ ਹੈ। ਕੋਈ ਚੌ ਉਹਦਾ ਸਿਸਟਮ ਹੈ ਕਾਊਂਟਿੰਗ ਦਾ, ਉਹ ਜੋ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਚੌਦਾਂ ਰਾਊਂਡ ਹੋਣ ਵਾਲੇ ਨੇ। ਸਾਡੀ ਟੀਮ ਜਿਹੜੀ ਆ ਉਹ ਐਂਟਰ ਕਰ ਗਈ ਹੈ ਅੰਦਰ ਔਰ ਅ, ਸਤਰਕ ਢੰਗ ਨਾਲ ਸਾਰਾ ਕੁਝ ਦੇਖਦੇ ਹੋਏ ਥੋੜੀ ਦੇਰ ਚ ਨਤੀਜੇ ਆਣੇ ਸ਼ੁਰੂ ਹੋ ਜਾਣੇ ਆ, ਤੁਹਾਡੇ ਸਾਹਮਣੇ ਆਣਾ ਜੋ ਕੁਝ ਵੀ ਆਣਾ। ਨਹੀਂ, ਦੇਖੋ, ਦੋ ਤਿੰਨ ਕਾਰਨ ਰਹੇ ਆ। ਇੱਕ ਤਾਂ ਗਰਮੀ ਵੀ ਸੀਗੀ, ਛੁੱਟੀਆਂ ਵੀ ਚੱਲ ਰਹੀਆਂ ਸੀਗੀਆਂ, ਇਹ ਵੀ ਇੱਕ ਕਾਰਨ ਹੈਗਾ। ਦੂਸਰਾ ਤੀਸਰਾ ਕਾਰਨ ਹੈ ਕਿ ਲੋਕ ਸਰਕਾਰ ਦੇ ਆਚਰਣ ਤੋਂ ਜਿਹੜਾ ਨਾ ਉਹ ਬਹੁਤ ਪਰੇਸ਼ਾਨ ਸੀ, ਉਹ ਉਹਨਾਂ ਦਾ ਉਤਸ਼ਾਹ ਹੀ ਖਤਮ ਕਰਤਾ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨਾਲ ਐਦਾਂ ਦੇ ਵਾਅਦੇ ਕਰ ਕਰਕੇ ਜਦੋਂ ਪੂਰੇ ਨਹੀਂ ਕਰਨੇ, ਵਾਅਦਾ ਖਿਲਾਫੀ ਕਰਨੀ, ਭ੍ਰਸ਼ਟਾਚਾਰ, ਅ, ਨਸ਼ਾ, ਇਹ ਸਭ ਜਿਹੜੇ ਪੰਜਾਬ ਦੇ ਮੁੱਦੇ ਸੀ ਉਹ ਲੁਪਤ ਹੋ ਚੁੱਕੇ ਹੈ। ਸੋ ਲੋਕਾਂ ਦਾ ਇੱਕ ਤਰ੍ਹਾਂ ਦਾ ਉਹਨਾਂ ਜਿਹੜਾ ਟਰਸਟ ਹੈ, ਮੈਂ ਇਹ ਕਹੂੰਗਾ ਕਿ ਲੋਕਾਂ ਦਾ ਵਿਸ਼ਵਾਸ ਪੋਲੀਟੀਕਲ ਪਾਰਟੀਆਂ ਦੇ ਪ੍ਰਤੀ ਜਿਹੜਾ ਘਟਦਾ ਜਾ ਰਿਹਾ ਹੈ, ਉਹਦਾ ਇੱਕ ਮੇਜਰ ਕਾਰਨ ਹੈ ਕਿ VOTING ਘੱਟ ਹੋ ਰਹੀ ਹੈ। ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਜਿਨ੍ਹਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠੇ। ਅ, ਪ੍ਰਮਾਤਮਾ ਦੇ ਆਸ਼ੀਰਵਾਦ ਤੋਂ ਬਿਨਾਂ ਤਾਂ ਮੈਂ ਕੋਈ ਕੰਮ ਕਰਦਾ ਹੀ ਨਹੀਂ ਤੇ ਸਾਰੀ ਕੰਪੇਨ ਦੇ ਅੰਦਰ ਵੀ ਪ੍ਰਮਾਤਮਾ ਮੇਰੇ ਨਾਲ ਸੀ, ਕਿਉਂਕਿ ਕਹਿੰਦੇ ਨੇ ਜਨਤਾ ਦੇ ਵਿੱਚ ਰੱਬ ਵਸਦਾ ਔਰ ਜਨਤਾ ਰੂਪੀ ਆਸ਼ੀਰਵਾਦ ਮੈਨੂੰ ਪ੍ਰਮਾਤਮਾ ਵਾਇਆ ਪ੍ਰਮਾਤਮਾ ਮਿਲਿਆ ਹੈ। ਔਰ ਨਹੀਂ ਤਾਂ ਚੌਦਾਂ ਦਿਨ ਬੜੇ ਥੋੜੇ ਹੁੰਦੇ ਨੇ ਕੰਪੇਨ ਵਾਸਤੇ, ਤੇ ਚੌਦਾਂ ਦਿਨ ਚ ਜਿੰਨਾ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਔਰ ਮੇਰੀ ਲੜਾਈ ਤਾਂ ਲੋਕਾਂ ਨੇ ਲੜ ਲਈ, ਮੇਰੇ ਮੇਰੀ ਇਲੈਕਸ਼ਨ ਲੋਕਾਂ ਨੇ ਲੜੀ ਹੈ, ਮੇਰੀ ਪਾਰਟੀ ਦੇ ਕਾਰਜਕਰਤਾਵਾਂ ਨੇ ਲੜੀ ਹੈ ਔਰ ਇੰਨੇ ਜਲਦੀ ਇਲੈਕਸ਼ਨ ਨੂੰ ਪਿਕ ਕਰ ਗਏ ਔਰ ਅੱਜ ਅ, ਲੋਕ ਇੰਨੇ ਅਸ਼ਵਸਤ ਨੇ, ਲੋਕਾਂ ਨੂੰ ਵਿਸ਼ਵਾਸ ਹੈ ਕਿ ਬੀਜੇਪੀ ਜਿਹੜੀ ਆ ਉਹ ਪਾਰਟੀ ਜਿੱਤ ਰਹੀ ਹੈ।